ਨਾ ਨਾ, ਉਹ ਤੁਹਾਡੀ ਇੱਜ਼ਤ ਕਰਦਾ ਇਹ ਤਾਂ ਭੈਣ ਚੋ ਜੋ ਇਕੱਠੀਆਂ।
ਆ ਜਾ ਯਾਰ। ਓ ਯਾਰ ਰਹਿਣ ਦੇ ਯਾਰ, ਇਹਨੇ ਆ ਜਾ ਯਾਰ ਤੂੰ।
ਨਹੀਂ ਨਹੀਂ ਭਾਈ, ਆਪਾਂ ਘੁੰਮਣਾ ਨਹੀਂ ਮਾੜਾ।
ਓਏ ਨਹੀਂ ਕਰੀਦਾ, ਆਇਆ ਯਾਰ ਤੂੰ।
ਨਹੀਂ ਨਹੀਂ, ਘੁੰਮਣਾ ਭਾਈ ਮੈਂ।
ਓਏ ਨਹੀਂ ਯਾਰ, ਓ ਯਾਰ ਆ ਜਾ ਯਾਰ।
ਉਹ ਐਵੇਂ ਭੈਣ ਚੋ ਦਾ ਸਾਲਾ, ਜਦੋਂ ਮਰਜ਼ੀ ਵੇਖੋ, ਜਦੋਂ ਆਓ ਕਿਸੇ ਜਦੋਂ ਰਿਸ਼ਤੇ।
ਆ ਓਏ ਯਾਰ ਬੰਦੇ ਵਾਲੀ ਗੱਲ ਏ। ਘਰੋਂ ਰੋਟੀਆਂ ਖਾ ਲਓ, ਨਹੀਂ ਅਖੇ ਸ਼ਹਿਰ ਜਾ ਕੇ ਖਾਣੀ, ਖਾ ਲਓ ਜ਼ਹਿਰ।
ਅੱਜ ਤਾਂ ਭੁੱਖੇ ਮਾਰਤਾ ਜੇ ਸਾਂਢੂ ਸਾਹਿਬ।
ਆ ਭੁੱਖੇ ਮਾਰਦਾ ਸਾਂਢੂ। ਆ ਵੇਖ ਲਓ ਭਰਾਵਾ, ਗੁਰਦੁਆਰੇ ਨਹੀਂ ਇਹਨਾਂ ਲੰਗਰ ਖਵਾਇਆ, ਐਵੇਂ ਬਦਨਾਮ ਕਰੀ ਜਾਂਦੇ ਕਰੀ ਜਾਣ। ਹੁਣ ਵੇਖ ਲਓ ਭਟੂਰੇ ਖਵਾਏ ਆ। ਮੈਨੂੰ ਤੇਰੀ ਟੱਟੀ ਹਰੀ ਦਾ ਨਹੀਂਗਾ, ਮੈਨੂੰ ਇਹ ਆ ਵੀ ਤੈਨੂੰ ਮੋਕ ਹੀ ਨਾ ਲੱਗ ਜੇ। ਪੁਰਲ ਚ ਪੁਰ ਚ। ਜਦੋਂ ਆਪਾਂ ਆ ਟੋਕਾ ਲਿਆ ਸੀ, ਉਹਨਾਂ ਨੂੰ ਕਹਿ ਕੇ ਲਿਆ ਸੀ ਵੀ ਸਾਨੂੰ ਟੋਕਾ ਦਿਓ, ਉਹਨਾਂ ਨੇ ਸਾਡੇ ਨਾਲ ਬਹੁਤ ਵੱਡਾ ਧੋਖਾ ਕੀਤਾ, ਬਹੁਤ ਹੀ ਵੱਡਾ ਧੋਖਾ ਕੀਤਾ, ਕਿਉਂਕਿ ਟੋਕੇ ਆ, ਟੋਕਾ ਤਾਂ ਦਿੱਤਾ ਨਹੀਂ, ਟੋਕੇ ਆਣੀ ਦੇਤੀ ਆ। ਉਹ ਹੁਣ ਪਤਾ ਲੱਗਾ ਜਦੋਂ ਉਹਨੇ ਆ ਬੱਚਾ ਦਿੱਤਾ, ਵੇ ਬੱਚਾ ਦੇਤਾ ਇਹਨੇ। ਅਸੀਂ ਕਿਹਾ ਟੋਕਾ ਹੈ, ਅਸੀਂ ਮਰਦ ਲਿਆ ਸੀ ਤੇ ਉਹਨਾਂ ਨੇ ਨਾ ਲੇਡੀਜ਼ ਦੇਤੀ, ਜਨਾਨੀ ਦੇਤੀ ਆ। ਵੇਖ ਲਓ, ਟੋਕੇ ਨੇ ਬੱਚੇ, ਟੋਕਾ ਥੋੜਾ ਬੱਚਾ ਦੇਦਾ, ਟੋਕੇ ਆਣੀ ਬੱਚਾ ਦਿੰਦੀ ਹੁੰਦੀ ਹੈ। ਇਹ ਟੋਕੇ ਆਣੀ ਆ ਹੁਣ ਸਮਝੋ। ਉਹ ਮੈਂ ਦਿਨੇ ਚਾਰ ਵਜੇ ਉੱਠਿਆ ਤੇ ਬਿਆਂ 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 ਹੋਣ ਡਈ। ਮੈਂ ਕਿਹਾ ਇਹ ਇੱਧਰ ਜਵਾਕ ਕਿਹੜਾ ਰੋਂਦਾ ਹੈ, ਸਾਡੇ ਤਾਂ ਕੋਈ ਇਦਾਂ ਦਾ ਕੋਈ ਚੱਕਰ ਹੀ ਨਹੀਂਗਾ। ਵੇਖਿਆ ਤੇ ਆ ਭੈਣ ਦਾ ਵੀ ਰੋਣ ਡਿਆ ਸੀ ਹੈਂ। ਫਿਰ ਇਹਨੂੰ ਸੰਭਾਲਿਆ, ਤੌਲੀਆ ਤੂਲੀਆ ਵੇਖੋ ਸਾਰਾ ਆਸੇ ਪਾਸੇ ਕੱਪੜੇ ਨਾਲ ਪੂੰਝਿਆ, ਲਿਬੜਿਆ ਪਿਆ, ਕਿਉਂਕਿ ਮੈਲ ਮੂਲ ਤਾਂ ਇਹਦੀ ਫਿਰ ਗੰਦ ਪਿਲ ਤਾਂ ਉੱਤੋਂ ਲਾਹੁਣਾ ਹੀ ਸੀ ਇਹਦੇ, ਸਾਰਾ ਲਾਹਿਆ ਤੇ ਹੁਣ ਇਹਨੂੰ ਸਾਫ ਸੁਥਰਾ ਕੀਤਾ। ਵੇਖੋ ਕਿੱਡਾ ਸੋਹਣਾ ਨਿਕਲਿਆ ਇਹ ਹੈਂ। ਕਣਕ, ਬਾਜਰਾ ਤੇ ਮੱਕੀ ਪਈ ਆ ਹੈਂ। ਇੱਥੇ ਜੇ ਆ ਗਏ ਇਹ ਨਾ ਕਹੋ ਵੀ ਬੰਦੇ ਹੀ ਸਾਗ ਖਾਂਦੇ ਆ, ਕੁੱਕੜ ਵੀ ਬੜੇ ਸ਼ੌਕੀਨ ਨੇ ਸਾਗ ਖਾਣ ਦੇ। ਵਿੱਚੇ ਉਹ ਵੇਖੋ ਮਾੜੀ ਜਿਹੀ ਮੂਲੀ ਚੀਰੀ ਆ, ਵਿੱਚੇ ਪਾਲਕ, ਵਿੱਚੇ ਧਨੀਆ, ਇਹਨਾਂ ਨੂੰ ਵੀ ਬਰੀਕ ਸਾਗ ਚੀਰ ਕੇ ਦਿੱਤਾ। ਇਹ ਵੀ ਨਜ਼ਾਰੇ ਲੈਂਦੇ ਆ, ਇਹ ਵੀ ਆਂਦੇ ਅਸੀਂ ਦੁਨੀਆ 'ਚ ਆਏ ਆ, ਅਸੀਂ ਵੀ ਸਾਗ ਖਾਵਾਂਗੇ। ਆਓ ਖਾਓ, ਡਾਓ ਬੂੰਦੀਆਂ। ਪਰ ਆਹ ਕੰਮ ਮਾੜਾ ਕਰਦੇ ਜਿਹੜੇ ਪੁੱਠੇ ਪੈਰਾਂ ਨਾਲ ਸੁੱਟਦੇ ਪਏ ਜੇ ਨਾ, ਇਹ ਨਹੀਂ ਜੇ ਮਿੱਟੀ ਵਾਲਾ ਤੁਸੀਂ ਫਿਰ ਖਾਣਾ ਕਿਸੇ ਨੇ। ਪ੍ਰਾਹੁਣੇ ਆਂਦੇ ਆ ਵੀ ਅਸੀਂ ਜਾਣਾ ਸ਼ਹਿਰ ਘੁੰਮਣ, ਇਹਨਾਂ ਨਾਲੇ ਤਾਂ ਮੱਸਿਆ ਨਵਾ ਕੇ ਲਿਆਉਣੇ ਆ।
ਭਾਈ
ਮੈਂ ਕਿਹਾ ਪਹਿਲਾਂ ਇੱਧਰ ਗੱਡੀ ਦੀ ਟਾਇਰ ਚ ਹਵਾ ਭਰੋ, ਫਿਰ ਤੁਹਾਨੂੰ ਘੁਮਾ ਕੇ ਲਿਆਵਾਂਗੇ।
ਪਰੌਣੇ ਲਾਇਆ ਪਰੌਣਿਆਂ ਨੂੰ, ਥੋੜੇ ਲਾ ਤੇ ਵਾਪਰ ਨੂੰ।
ਹੈਂ? ਹਾਂ ਲਾ ਚੱਲ ਭਰੋ। ਲਓ ਜੀ ਆਪਾਂ ਲੱਗੇ ਹੁਣ ਗੱਡੀ 'ਚ ਬਹਿਣ।
ਅੱਗੇ ਬਹਿ ਯਾਰ,
ਤੂੰ ਕਾਲੂ ਇੱਧਰ- ਚੱਲ ਇੱਧਰ ਬਹਿ ਜਾ, ਬਹਿ ਜਾ।
ਬਹਿ ਜਾ, ਬਹਿ ਜਾ ਕਾਲੂ, ਛੇਤੀ ਕਰ।
ਇੱਧਰ ਆ ਜਾ ਮਿੱਟੀ, ਇੱਧਰ ਆ ਜਾ।
ਹਾਂਜੀ।
ਮੋਟਰਸਾਈਕਲ ਗਿਆ। ਹਾਂਜੀ।
ਕਿੱਧਰ ਜਾਣਾ ਆਪਾਂ? ਘੁੰਮਣ ਨਹੀਂ, ਜਿੱਥੇ ਕਹੋ ਚੱਲਾਂਗੇ ਆਪਾਂ।
ਤੁਸੀਂ ਦੱਸੋ, ਤੁਸੀਂ ਦੱਸੋ ਜੀ, ਤੁਸੀਂ ਦੱਸੋ ਜੀ।
ਅਸੀਂ ਤਾਂ ਬਹਿ ਗਏ ਹਾਂ, ਗੱਡੀ ਚਲਾਣੀ ਤੁਸੀਂ ਹੈ।
ਅੱਛਾ ਜੀ, ਤੁਸੀਂ ਦੱਸੋ, ਅਸੀਂ ਉੱਥੇ ਤੁਹਾਨੂੰ ਲੈ ਚੱਲਦੇ।
ਹਾਂਜੀ। ਕਿੱਥੇ ਮਰਜ਼ੀ ਘੁਮਾ।
ਬੰਦਾ ਰਹਿ ਗਿਆ, ਤੁਹਾਡੀ ਰੋਟੀ ਰਹਿ ਗਈ।
ਆਹੋ ਲਓ ਜੀ, ਕੀ ਬਾਤ ਹੈ ਬਲੌਗਰ ਸਾਹਿਬ ਜੀ, ਆਪਦੀ ਛੱਡ ਆਏ ਜੀ।
ਉਹ ਰਹਿ ਗਈ ਔਰ ਉਹ ਰੂਪ ਜਾਂਦਾ ਉਹਨੂੰ
ਤੈਨੂੰ ਛੱਡ ਕੇ ਚਲਾ ਜਾਂਦਾ, ਮੈਨੂੰ ਕੀ, ਮੈਂ ਅੰਦਰ ਵੜ ਜਾਣਾ ਸੀ।
ਅਹ ਛੱਡ ਚੱਲੇ ਆ ਤੈਨੂੰ।
ਐਡੀ ਇਹਦੀ ਜ਼ਰੂਰਤ ਵੀ ਨਹੀਂ ਹੈਗੀ।
ਹਾਂਜੀ, ਕਿੱਥੇ ਘੁੰਮੋਗੇ ਜੀ?
ਕਿੱਥੇ ਘੁਮਾ ਦੇ?
ਪਹਿਲਾਂ ਇਹਨਾਂ ਨੂੰ ਪਿੰਡ ਦਿਖਾ ਲਓ ਜੀ।
ਅੱਛਾ ਅੱਛਾ ਜੀ, ਪਿੰਡ ਘੁਮਾ।
ਆਹੋ।
ਉਹ ਰੂਪ ਨੂੰ ਭਲਾ ਇਹ ਘੁਮਾਉਣ ਆਏ ਸੀ ਇਹਨਾਂ ਨੂੰ ਤੇ ਫਾਟਕ ਹੋ ਗਿਆ ਸੀ ਬੰਦ ਤੇ ਖੁੱਲ ਗਿਆ ਹੁਣ ਤੇ ਚੱਲੇ ਅੱਗੇ ਬਾਈ ਜੀ।
ਉਹ ਕੀ ਕਣਕ ਲੱਗਦੀ ਕਣਕ?
ਆ ਗੰਦੇ ਜੇ ਰਾਹ ਆ ਗਏ ਆ ਨਹਿਰ ਤੇ, ਰਿਸ਼ਤੇਦਾਰਾਂ ਨੂੰ ਨਹਿਰ ਵਿਖਾਉਣ। ਤੇ ਆਹ ਵੇਖੋ ਟਰੈਕਟਰ ਆਉਂਦਾ ਅੱਗੋਂ, ਕਿੰਨੀ ਦੂਰ ਆ, ਆ ਆ ਗਿਆ। ਇਸ ਕਰਕੇ ਅਸੀਂ ਇੱਥੇ ਰੁਕ ਗਏ ਆ।
ਉਹਨੂੰ ਪਤਾ ਲੱਗ ਗਿਆ ਕਿ ਖੜ ਗਏ ਨੇ।
ਤੇ ਮੈਂ ਲਾਈਟ ਦਿੱਤੀ ਉਹਨੂੰ, ਮੈਂ ਕਿਹਾ ਆਇਆ ਪਾਊ ਅੱਗੇ ਦਵਾ ਦਵ, ਅਸੀਂ ਵੀ ਐ ਨੂੰ ਜਾਣਾ।
ਇਹ ਜਿਹੜੇ ਆ ਬਾਗ।
ਮਾੜਾ ਜਿਹਾ ਘੁੰਮਣ ਨਹੀਂ ਮਾੜਾ ਜਿਹਾ।
ਨਹੀਂ ਜਾਣਾਗਾ, ਮੈਂ ਕਹਤਾ ਨਹੀਂ ਜਾਣਾ, ਵਾਪਸ ਆ ਜਾਓ।
ਲੈ ਓਏ ਉਹ ਤਾਂ ਗੱਲ ਗਲਤ ਹੈ ਭੈਣ ਚੋ, ਆਓ ਤੇ ਸਾਲਾ ਸੁਣ ਕੇ।
ਤੁਸੀਂ ਨਹੀਂ ਜਾਣਾਗਾ, ਨਹੀਂ ਜਾਣਾ, ਮੈਂ ਕਹਿੰਦਾ ਵਾਪਸ ਆ ਜਾਓ।
ਮੈਂ ਜਾਣਾ ਕਿ ਤੂੰ ਘੁੰਮਣੀ ਭਾਈ, ਆਇਓ ਯਾਰ।
ਨਹੀਂ, ਡਰ ਲੱਗਦਾ ਉਧਰ।
ਤੁਸੀਂ ਆਓ ਜਾਣੀ ਸੁਣੀ ਚੱਲਿਆ ਕੋਈ ਮੇਰੀ ਨਹੀਂ ਸੁਣਿਆ ਕਰ ਕਦੇ।
ਓ ਯਾਰ ਮੈਂ ਕੀ ਕਰਾਂ ਉਹ ਭੈਣ
ਮੈਂ ਕਹਤਾ
ਓਏ ਉਹ ਬਸ
ਚੋ
ਤੁਸੀਂ ਇੱਧਰ ਆਇਓ, ਤੁਹਾਨੂੰ ਕਹਿਤਾ
ਭੈਣਾਂ ਭੈਣ ਲੜ ਜਾਂਦੀਆਂ ਨੇ।
ਲਾਗੇ ਨਹੀਂ ਆ ਯਾਰ।
ਆਇਆ ਤਾਂ ਭੈਣ ਚੋਦ ਸਿੱਧਾ ਜਾਂ ਬਖਾਨੇ ਚ ਪੈ ਦਿਓ
ਇੱਧਰ ਆਇਓ,
ਹਾਂ
ਜਦੋਂ ਉਹ ਨਹੀਂ ਬਸ ਕਰ ਤੂੰ, ਹੱਥ ਜੋੜੇ ਮੇਰੇ ਆ
ਮੈਂ ਕਿਹਾ ਇੱਧਰ ਆਇਓ, ਮੈਂ ਕਿਹਾ ਇੱਧਰ
ਓ ਯਾਰ
ਭੈਣ ਜਦੋਂ ਮਰਜੀ।
ਆਇਓ।
ਉਹ ਨਹੀਂ ਭਾਈ, ਉਹ ਪਤਾ ਕੀ ਚੱਕਰ, ਨਾ ਨਾ ਉਹ ਤੁਹਾਡੀ ਇੱਜ਼ਤ ਕਰਦਾ ਇਹ ਤਾਂ ਭੈਣ ਚੋ ਜੋ ਕਰਨੀਆਂ।
ਆਇਆ ਯਾਰ, ਲੜਾਈ ਆ ਯਾਰ ਨਾਲ ਤੂੰ ਆਇਆ ਯਾਰ। ਓ ਯਾਰ ਨਹੀਂ ਤੂੰ ਯਾਰ ਇਹਨੇ ਆਇਆ ਯਾਰ ਤੂੰ।
ਨਹੀਂ ਨਹੀਂ ਭਾਈ, ਆਪਾਂ ਘੁੰਮਣਾ ਨਹੀਂ ਮਾੜਾ।
ਓਏ ਨਹੀਂ ਕਰੀਦਾ, ਆਇਆ ਯਾਰ ਤੂੰ।
ਨਹੀਂ ਨਹੀਂ ਘੁੰਮਣਾ ਭਾਈ ਮੈਂ।
ਓਏ ਨਹੀਂ ਯਾਰ, ਓ ਯਾਰ ਆਇਆ ਯਾਰ।
ਉਹ ਆਵੇ ਭੈਣ ਚੋ ਦਾ ਸਾਲਾ, ਜਦੋਂ ਮਰਜੀ ਵੇਖੋ, ਜਦੋਂ ਆਓ ਕਿ ਜਦੋਂ ਰਿਸ਼ਤੇ ਬੰਦੇ ਵਾਲੀ ਗੱਲ ਕਰਦੇ ਨਹੀਂ।
ਆ ਓਏ ਯਾਰ ਬੰਦੇ ਵਾਲੀ ਗੱਲ ਏ। ਓ ਯਾਰ ਇਹ ਕੀ ਕਰਨ ਡਿਆ ਤੂੰ ਯਾਰ?
ਨਹੀਂ ਨਹੀਂ ਭਾਈ ਨਹੀਂ, ਆਪਾਂ ਚੱਲੇ ਮਾੜਾ ਜਿਹਾ।
ਓਏ ਐਸੇ ਸ਼ਹਿਰੀਆਂ ਨੂੰ ਬਾਗਾਂ ਦੀਆਂ ਸੈਲਾਂ ਕਰਾਉਣ ਡਏ ਆ। ਹੈਂ, ਇੱਧਰ ਵੀ ਅਮਰੂਦਾਂ ਦਾ ਬਾਗ, ਇੱਧਰ ਸਰੋਂ ਦੇ ਫੁੱਲ ਵਿੱਚ ਨਾਖਾਂ, ਨਾਲੇ ਪਪੂਲਰ। ਬਸ ਹੁਣ ਘੁੰਮ ਲਿਆ, ਚੱਲੀਏ ਕਿ ਫੇਰ ਜਾਣਾ ਇੱਧਰ ਘੁੰਮਣ? ਬਾਗ ਚੋਂ ਅਮਰੂਦ ਮਰਾ ਤੋੜ ਕੇ ਤੇ ਹੁਣ ਅਸੀਂ ਚੱਲੇ ਆਂ ਜੀ ਸ਼ਹਿਰ, ਇਹਨਾਂ ਨੂੰ ਅਬੋਹਰ ਖਵਾ ਪਿਆ ਕੇ ਲਿਆਉਣੇ ਆ। ਸ਼ਹਿਰ ਚੱਲੇ ਆ, ਰਾਹ ਬੜਾ ਮਾੜਾ ਹੋਇਆ, ਟਾਇਰ ਪੈਂਚਰ ਹੋ ਗਿਆ ਜੀ।
ਆ ਭਾਜੀ ਫੋਨ ਚੱਕਿਓ।
ਕੀ ਕਰੀਏ ਹੁਣ? ਆਹ ਸਟਿੱਪਨੀ ਲਾਉਣ ਲੱਗੇ ਆ ਤੇ ਸਾਡੇ ਕੋਲੇ ਜੈਕ ਤਾਂ ਹੈਗਾ ਏ ਪਰ ਪਾਨਾ ਹੈ ਨਹੀਂਗਾ, ਹੁਣ ਮੰਗਾਉਣੇ ਆ। ਲੈ ਕੇ ਤੇ ਮੁੰਡੇ ਨੂੰ ਕਿਹਾ ਇਹਨੂੰ ਛੱਡ ਕੇ ਆ ਸਾਨੂੰ, ਤੇ ਗੱਡੀ ਕੋਲੇ ਪਹੁੰਚ ਗਏ ਆ। ਤੇ ਮੇਰੇ ਨਾਲ ਦੇ ਦਾ ਜਿਹਾ ਉਹ ਤੁਰੇ ਆਉਂਦੇ ਪਿੱਛੇ ਕਿਤੇ। ਚੱਲ ਮੈਂ ਫੋਨ ਮਾਰਾਂਗਾ, ਆ ਜੀ ਜੇ ਗੱਲ ਕੋਈ ਹੋਈ ਤਾਂ ਹੈ। ਠੀਕ ਹੈ ਪੁੱਤ, ਜਾ ਤੂੰ, ਜਾ ਤੂੰ।
ਮੈਂ ਲਾ ਦਾਂਗਾ, ਤੇਰਾ ਨੰਬਰ ਤਾਂ ਲਿਆ ਨਹੀਂ। ਖਾ ਲਓ ਘਰੋਂ ਰੋਟੀਆਂ ਖਾ ਲਓ, ਨਹੀਂ ਅਖੇ ਸ਼ਹਿਰ ਜਾ ਕੇ ਖਾਣੀ, ਖਾ ਲਓ ਜ਼ਹਿਰ।
ਅੱਜ ਤਾਂ ਭੁੱਖੇ ਮਾਰਤਾ ਜੇ ਸਾਂਢੂ ਸਾਹਿਬ।
ਆ ਭੁੱਖੇ ਮਾਰਦਾ ਸਾਂਢੂ ਸਾਹਿਬ, ਕੀ ਕਰੇ ਹੁਣ?
ਉਂਝ ਹੀ ਕੋਈ ਬਦਲਾ ਕਾ ਲੈਤਾ, ਬਦਲਾ ਲਿੱਤਾ ਜੀ ਅੱਜ।
ਆਹ, ਬਦਲਾ ਨਹੀਂ ਲਿਆ।
ਬਦਲਾ ਲਿੱਤਾ, ਸਹੀ ਗੱਲ ਹੈ।
ਅੱਜ ਤਾਂ ਬਦਲਾ ਲਿੱਤਾ ਭਾਜੀ, ਸਵੇਰ ਦਾ ਚਾਹ ਤੇ ਤੁਰੇ ਫਿਰਦੇ ਆ।
ਨਹੀਂ ਨਹੀਂ, ਬਦਲਾ ਲਿੱਤਾ ਹੈ। ਤੇ ਹਾਂ, ਭੁੱਖੇ ਭਾਣੇ ਸਾਨੂੰ ਐ ਕੱਢਿਆ ਜਿਵੇਂ ਨਾ, ਦੱਸ ਕਮਾਲ ਦੀ ਗੱਲ ਹੈ।
ਲੈ ਤੇ ਜੇ ਹੁਣ ਗੱਡੀ ਪੈਂਚਰ ਹੋ ਗਈ, ਮੈਂ ਹੀ ਕਰਦਾ।
ਨਹੀਂ ਨਹੀਂ, ਭੈਣ ਕਹਿੰਦੀ ਗੁਰਦੁਆਰੇ ਜਾਣਾ ਹੈ ਲੰਗਰ ਖਾਣ।
ਹਾਂ, ਅੱਜ ਮੱਸਿਆ ਦੇ ਨਾ ਇਹਨਾਂ ਨੂੰ ਲੰਗਰ ਖਵਾਉਣਾ ਏ।
ਮੱਸਿਆ ਹੈ, ਅੱਜ ਸਾਨੂੰ ਦੱਸਿਆ ਹੈ।
ਮੱਸਿਆ ਵੀ ਆਈ ਤੁਹਾਨੂੰ ਦੱਸਿਆ।
ਆਹੋ, ਭੁੱਖੇ ਰਹੋ।
ਹੋਰ
ਹੁਣ ਤਾਂ ਬੇਹੋਸ਼ ਹੋਣ ਦੀ ਨੌਬਤ ਆ ਗਈ ਹੋਈ ਹੈ।
ਫੜ ਫੜ ਦੂਜਾ ਲਾ ਹਵਾ, ਤੈਨੂੰ ਕਿਹਾ ਨਾ ਭਰ ਲੈਂਦਾ ਉਹਨੂੰ, ਉਦੋਂ ਦੀ ਹਵਾ ਹੀ ਭਰ ਲੈਂਦੇ।
ਕੌਣ ਭਰਦਾ?
ਹੁਣ ਤੇ ਹਵਾ ਹਵਾ ਹੈਗੀ ਨੀ ਕਿ ਘੱਟ ਹੈ।
ਆਹੋ, ਤੇ ਤੈਨੂੰ ਪਤਾ ਹੋਣਾ।
ਚੱਲ ਚੱਲ, ਦੱਬੀ ਆ ਦੱਬੀ ਆ, ਇਹਨੂੰ ਪਾ ਵਿੱਚ ਦਾ ਟਾਇਰ ਨੂੰ, ਦੂਜਾ ਬੰਨਾ ਕਰਕੇ ਪਾ।
ਆਪੋ ਵਿੱਚ ਰੱਖਣਾ ਉਹਨੂੰ।
ਹੈਂ, ਇਹਨੂੰ ਵਿੱਚ ਰੱਖ ਕੇ ਪੈਂਚਰ ਲਵਾ ਕੇ ਲਿਆਉਣੇ, ਫੇਰ ਗਾਂਹ ਲੋੜ ਪੈ ਗਈ ਦਾ। ਹੁਣ ਲੱਗ ਜੂ ਕਾਲੂ ਤੇ ਤੋਂ ਟਾਇਰ ਕਿ ਨਹੀਂ?
ਦੇਖਦੇ ਆ।
ਪਰੇ ਆ ਫਿਰ,
ਆਪ ਲਾਇਆ ਲੋਏ ਤਾਂ ਨਹੀਂ ਕਰੀ।
ਲੈ ਦੇ ਮਾਸੜ ਨੂੰ ਲਾਉਣ ਦੇ।
ਚੱਕਣੀ ਪਊ ਇਹ ਉੱਤੇ।
ਚੱਕ ਗੱਡੀ ਚੱਕ ਤੂੰ
ਕਿੱਧਰ ਨੂੰ ਘੁਮਾਵਾਂ?
ਮੇਰੇ ਵੱਲ ਨੂੰ।
ਇੱਧਰ ਨੂੰ
ਹਾਂ, ਕਮਾਈ ਆ ਕਮਾਈ ਆ ਕਮਾਈ ਆ, ਚੱਕ ਦੇ ਚੱਕ ਦੇ ਚੱਕ ਦੇ, ਚੱਕੀ ਗਈ।
ਚੱਕੀ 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 ਚੱਕੀ।
ਬਸ ਬਸ, ਅਜੇ ਨਹੀਂ,
ਚੱਕਾਂ।
ਪਿੱਛੋਂ ਕੁਛ ਹੋਣਾ ਜਾਵੇ ਕਿਤੋਂ ਜ਼ੋਰ ਪਾ ਲਾਇਆ ਤੇ
ਬਸ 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 ਬਸ।
ਪਿੱਛੇ ਸਿੰਬਾਰ ਸਿੰਬਾਰ
ਹੋ ਜਾਏਗਾ।
ਟੈ ਪਾ ਪਾ ਨਾਟ ਪਾ।
ਆਏ ਵਿੱਚ।
ਨਟ ਪਾਓ ਨਟ।
ਲਿਆਓ ਉਧਰ।
ਪੈਂਚਰ ਪੂੰਚਰ ਲਾ ਕੇ ਤੇ ਪਏ ਅਸੀਂ ਤੁਰ।
ਇਹ ਜਿੱਥੇ ਉਹ ਆਏ ਨਾ ਪੁਲ ਚੱਕ ਲਿਆ, ਪਿੰਡ ਆ ਜਾਂਦਾ।
ਹੁਣ ਇਹਨਾਂ ਨੂੰ ਲੱਗੀ ਭੁੱਖ, ਇਹਨਾਂ ਦੀ ਭੁੱਖ ਦਾ ਕੋਈ ਇਲਾਜ ਕਰਦੇ ਆ।
ਜਿੱਥੇ ਇਹਨਾਂ ਨੇ ਪੁਲ ਚੱਕਦਾ ਤਾਂ ਪਿੰਡ ਆ ਜਾਂਦਾ।
ਹੈਂ,
ਨਹੀਂ, ਉਹ ਘੱਟ ਹੀ ਨਿੱਕੇ
ਰੋਟੀ ਖਵਾ ਦੇ ਭਾਜੀ, ਬੜੀ ਭੁੱਖ ਲੱਗੀ
ਰੋਟੀ
ਆ। ਸਾਡਾ ਬਗੀਚਾ ਜਿਹਾ ਪਾ ਦੇ,
ਸੱਚੀ,
ਹੈ
ਇਹਨੂੰ ਇੱਕ ਅੱਧਾ ਫੜਾ ਦੇਣੀ।
ਬੜੀ ਭੁੱਖ ਲੱਗੀ।
ਅੱਛਾ, ਜਾਂ ਉਹ ਮੰਗਦੀ ਸੁੰਬਣ ਦੀ ਦੀ ਮੰਗਦੀ ਸੀ, ਮੈਂ ਦੇ ਦਾਂਗੀ।
ਬੜੀ ਭੁੱਖ ਲੱਗੀ ਹੈ। ਅਸੀਂ ਤੁਹਾਨੂੰ ਅੱਜ ਗੁਰਦੁਆਰੇ ਲੈ ਕੇ ਜਾਂਦੇ, ਮੱਸਿਆ ਤੇ ਖੀਰ ਖਵਾਵਾਂਗੇ, ਲੰਗਰ ਖਵਾਵਾਂਗੇ।
ਲੰਗਰ ਖਾਣ। ਠੀਕ ਹੈ,
ਹਾਂ, ਅੱਜ ਗੁਰਦੁਆਰੇ ਸਾਨੂੰ ਪਤਾ ਸੀ ਅੱਜ ਮੱਸਿਆ, ਤਾਂ ਹੀ ਅਸੀਂ ਪ੍ਰਾਹੁਣੇ ਸੱਦਦੇ ਹੁੰਨੇ ਆ। ਜਿੱਦਣ ਮੇਲਾ ਮੱਸਿਆ ਮਹੀਨਾ ਕੁਝ ਹੋਵੇ ਨਾ, ਅਸੀਂ ਉਦੋਂ ਹੀ ਪ੍ਰਾਹੁਣੇ ਸੱਦਦੇ ਆ ਵੀ ਚਲੋ ਘਰੇ ਅੱਜ ਪਕਾਉਣੀਆਂ ਨਾ ਪੈਣਗੀਆਂ, ਇਹਨਾਂ ਨੂੰ ਅੱਜ ਮੱਸਿਆ ਲੈ ਚੱਲਾਂਗੇ।
ਠੀਕ ਹੈ, ਠੀਕ ਠੀਕ।
ਠੀਕ ਆ, ਕਿੰਨੀ ਕੁ ਕਿੰਨੀ ਕੁ ਭੁੱਖ ਲੱਗੀ ਹੈ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ। ਅੰਦਰ ਚੂਹੇ ਨੱਚਦੇ ਪਏ ਆ?
ਨਾ ਨਾ।
ਹਾਂ, ਨੱਚ ਨੁੱਚ ਕੇ ਨਾ
ਮਰ ਗਏ ਉਹਦਾ।
ਮਰ ਗਏ ਚੂਹੇ।
ਮਰ ਗਏ।
ਨੱਚ ਨੁੱਚ ਕੇ ਬਹਿ ਗਏ।
ਬਹਿ ਗਏ, ਮਰ ਗਏ ਤਾਂ ਤੇ ਖਤਮ।
ਹੈਂ,
ਅੱਧੀ ਨੂੰ ਭਾਜੀ
ਉਹ ਆਂਦੇ ਕਿਹੜੇ ਉਹ ਆਂਦੇ ਕਿਹੜੇ ਪਾਪੀਆਂ ਕੋਲੇ ਆਏ ਆ?
ਹੋਰ ਉਹਦਾ ਮਰ ਗਿਆ ਵਿਚਾਰੇ।
ਹੈਂ, ਇਹ ਉਹ ਤਾਂ ਮਾਰ ਮੂਰ ਕੇ ਆਪਦੀਆਂ ਪੂਛਾਂ ਪਾਛਾਂ ਢੋਲਾਂ ਤੇ ਤੇ ਬਹਿ ਗਏ।
ਹੋਰ
ਆਂਦੇ ਹੋਏ ਲੈ ਕੇ ਦੇਖਦੇ ਆ ਅਮਰੂਦ ਗੁਲਾਬੀ ਐ ਕਿ ਉਹ ਕੱਟ ਕੇ ਲਾ ਰੱਖ।
ਹੈਂ, ਕੱਲ ਤੂੰ ਗਾਏਗਾ? ਕਾਲੂ ਕਾਲੂ ਕਾਲੂ
ਤੂੰ ਚੜਾ ਦੇਣਾ।
ਸੌਰਵ ਸੌਰਵ।
ਉੱਥੇ ਕਿਹੜਾ ਹੋਣੇ ਨਹੀਂ, ਉੱਥੇ ਖੜੇ ਹੋਣੇ ਬੱਸ ਸਟੈਂਡ ਤੇ ਉੱਥੇ।
ਕਾਲੂ, ਤੂੰ ਮਾਸੀ ਕੋਲੇ ਆਏਗਾ ਗਾ?
ਮੇਰਾ ਤੇ ਜਿੱਤੇ ਗੇੜਾ, ਮੈਂ ਤਾਂ ਮੋਟਰਸਾਈਕਲ ਤੇ ਆਉਂ।
ਮੋਟਰਸਾਈਕਲ ਤੇ ਆਉਂਗਾ ਕਹਿੰਦਾ।
ਜਦੋਂ ਰੋਟੀ ਨਾ ਦਿੱਤੀ ਨਿਕਲ ਜਾ ਕਰੇਗਾ ਅਗਲਾ, ਠੀਕ ਤਾਂ ਨਹੀਂ ਨਾ ਅਗਲਾ।
ਸਹੀ ਗੱਲ ਹੈ।
ਤੁਸੀਂ ਸਾਡਾ ਜਲੂਸ ਕੱਢਣ ਡੇ ਜੇ। ਆਹੋ, ਤਾਂ ਹੀ ਵੀਡੀਓ ਚੱਲੀ।
ਜਲੂਸ ਕੀ ਕੱਢਣ ਡਏ? ਹੁਣ ਗੱਡੀ ਖਰਾਬ ਹੋ ਗਈ, ਸਾਡਾ ਤਾਂ ਕੋਈ ਕਸੂਰ ਨਹੀਂ ਨਾ।
ਹਾਂ, ਬਹੁਤ ਸਾਡਾ ਕੋਈ ਕਸੂਰ ਨਹੀਂ।
ਇਹ ਤਾਂ ਇਹ ਸਾਡਾ ਸਾਡਾ ਬਹੁ ਕੋਈ ਕਸੂਰ ਨਹੀਂ।
ਉਹ ਗੱਲ ਪਿਛਲੀ ਵਾਰੀ ਆਏ ਰਾ- ਘਰੋਂ ਗਏ ਰੱਜ ਕੇ ਤੇ ਅੱਗੋਂ ਮਿਲਣ ਭੱਜ ਕੇ,
ਹਾਂ,
ਇਹ ਤੁਹਾਨੂੰ ਧੋਖਾ ਦਿੱਤਾ ਗੱਡੀ ਨੇ।
ਤੇ ਉਹ ਜਿਹੜੀ ਖਾ ਕੁੱਤਿਆਂ ਗਵਾਣੀ
ਸਹੀ ਗੱਲ।
ਹਾਂ,
ਜਿਹੜੀ ਚੀਜ਼ ਖਾਵਾਂਗੇ ਰੱਜ ਦਾ
ਮਸ਼ੀਨਰੀ ਦਾ ਕੋਈ ਪਤਾ
ਮਸ਼ੀਨਰੀ ਦਾ ਕੋਈ ਪਤਾ ਕਿੱਥੇ
ਹਾਂ, ਕਿਤੇ ਐ
ਕਿਤੇ ਖਰਾਬ ਹੋ ਜੇ।
ਖਰਾਬ ਹੋ ਜਾਵੇ, ਇਹ ਨਹੀਂ ਪਤਾ ਲੱਗਦਾ।
ਨਹੀਂ ਭਾਊ, ਨਹੀਂ ਨਹੀਂ ਪਤਾ ਲੱਗਦਾ ਮਸ਼ੀਨਰੀ ਨਾ।
ਹੈਂ, ਨਹੀਂ ਲੱਗਦਾ ਨਾ। ਤੇ ਫੇਰ
ਹੁਣ ਮੈਂ ਕਰਨ ਨੂੰ ਕਵਾਂਗੀ ਚੀਨੀ ਬਣਾ ਕੇ ਸਾਰੀ ਦੁੱਧ
ਅਸੀਂ ਕੋਈ ਨਹੀਂ ਤੁਹਾਨੂੰ ਭੁੱਖਿਆ ਮਾਰਿਆ, ਇਹਨੇ ਤੁਹਾਨੂੰ ਭੁੱਖਿਆ ਮਾਰਿਆ ਈ।
ਚੱਲ ਭਾਊ, ਬੱਸ ਕਰ ਜਾ।
ਬਣਾ ਬਨਾਨਾ ਸ਼ੇਕ ਬਣਾ ਕੇ ਪੀ ਲਈ।
ਨਹੀਂ ਬਸ ਨਹੀਂ, ਜਿੰਨੇ ਤੱਕ ਗੁਰਦੁਆਰੇ ਦਾ ਲੰਗਰ ਨਹੀਂ ਨਾ ਆਉਂਦਾ।
ਨਹੀਂ, ਹੁਣ ਬੋਲਿਆ ਵੀ ਨਹੀਂ ਜਾਂਦਾ ਨਾ।
ਪੰਜ ਕਰੋੜ ਦਾ ਕਿੱਲਾ।
ਹੁਣ ਨਹੀਂ ਬੋਲਿਆ ਜਾਂਦਾ।
ਨਹੀਂ ਵੀਰੇ,
ਕਿੰਨੇ
ਅਜਾ
ਨਾ ਭਾਊ,
ਕਿਆ ਆਪਣੇ ਮੁੰਡਾ ਆਂਦਾ ਘਰੇ।
ਅੰਦਰ ਦਾ ਭੈਣ ਜੋ
ਉਹ ਜਿਹੜੀਆਂ ਰੋਡਾਂ ਤੇ
ਕੰਮ
ਖੁਰ ਖੁਰ ਹੋਣ ਡਿਆ।
ਨਾ ਲੱਗਦੀਆਂ
ਖਰਾਬ ਹੋਇਆ ਪਿਆ।
ਆ
ਉਹੀ ਆ ਉਹਦੀ, ਉਵੇਂ ਹੀ ਆ ਉਹਦੇ
ਜਾਂਦੀਆਂ ਨੇ।
ਚੱਲ ਰਜਾਉਣੇ ਆ ਬਾਈ ਇਹਨਾਂ ਨੂੰ।
ਚਿੜੀਆ ਉਹਦੇ ਚਿੜੀਆ ਘਰ ਆ ਸਾਹਮਣੇ।
ਸ਼ਹਿਰ ਆ ਗਿਆ ਬੋਰ, ਹੁਣ ਇਹਨਾਂ ਰੋਟੀ ਰਾਟੀ ਰੱਜ ਕੇ ਜਿਹੜੇ ਕੋਈ ਮੰਗਣਗੇ ਉਹੀ ਖਵਾਵਾਂਗੇ ਅੱਜ।
ਸੋਚੀ ਤੇ ਉਹ ਤਾਂ ਨਾ ਮੰਮੀ ਵਰਕ ਪਰਮਿਟ ਆ ਗਿਆ ਨਾ, ਤੁਸੀਂ ਇੱਧਰ ਕੁੜੀ
ਉਹ ਆ ਜਿਹੜਾ ਹੋਟਲ ਆਉਂਦਾ ਪਿਆ ਹੈ ਨਾ, ਇਹਦੇ 'ਚ ਤਾਂ ਆਪਣੀ ਗੁੰਜਾਇਸ਼
ਹਾਂਜੀ
ਮੈਂ ਪੰਜਾਬ 'ਚ ਹੀ ਵਿਆਹ ਕਰਾਉਣਾ।
ਕੋਈ ਨਹੀਂ ਗੀ। ਆ ਜਿਹੜਾ ਇਹਦੇ 'ਚ ਤਾਂ ਤੁਹਾਨੂੰ ਆਪਾਂ ਖਾਣਾ ਖਵਾ ਨਹੀਂ ਜੇ ਸਕਦੇ, ਅੱਗੋਂ ਤੁਹਾਡੀ ਮਰਜ਼ੀ ਆ।
ਮੈਂ ਤਾਂ ਗੱਲ ਕਾਲੀ ਨਾ ਸਾਡੀ ਮਨਮੀਤ ਬੜੀ ਕਾਲੀ ਹੋ ਗਈ, ਰੋਣ ਲੱਗ ਗਈ।
ਤੁਸੀਂ ਕੀ ਆਂਦੇ ਜੇ ਇਹਦੇ 'ਚ ਖਾਣਾ ਖਾਣਾ?
ਹਾਂਜੀ ਭਾਊ, ਅਸੀਂ ਖਾਣਾ ਤੇ ਇੱਥੋਂ ਖਾਣਾ ਹੈ, ਨਹੀਂ ਤੇ ਭੁੱਖੇ ਰਹਿ ਜਾਂਗੇ।
ਭੈਣ ਭਰਾ ਨੀ ਰੋਣ ਲੱਗ ਗਏ ਦੀਦੀ। ਅਹੇ ਲਵੀ ਨੂੰ ਟਾਈਮ ਹੋ ਗਿਆ ਨਾ,
ਨਹੀਂ ਯਾਰ, ਓਏ ਅੱਗੇ ਖਵਾਉਣੇ ਤੁਹਾਨੂੰ।
ਨਾ ਭਾਊ, ਨਾ ਨਾ ਭਾਊ ਨਾ, ਇੱਥੋਂ ਖਾਣਾ ਤੇ ਨਹੀਂ ਤੇ ਭੁੱਖੇ ਅੱਗੇ ਹੈਗੇ ਆ ਤੇ ਰਹਿ ਲਾਂਗੇ।
ਰੋਣ ਲੱਗ ਗਏ, ਲਵੀ ਨੇ ਕਦੋਂ ਆਉਣਾ ਏ, ਲਵੀ ਸਾਨੂੰ ਹੁਣ ਕਦੋਂ ਮਿਲੇਗਾ, ਅਸੀਂ ਲਵੀ ਦਾ ਵਿਆਹ ਕਦੋਂ ਕਰਾਂਗੇ?
ਅੱਛਾ ਚੱਲ ਫਿਰ ਅੱਗੋਂ ਉੱਥੋਂ ਮੋੜ ਕੇ ਲਿਆਉਣੇ ਬਾਊ, ਇੱਥੋਂ ਹੀ ਖਵਾਉਣੇ ਤੁਹਾਨੂੰ, ਇੱਥੋਂ ਹੀ ਖਵਾਉਣੇ ਆ।
ਮੈਂ ਕਿਹਾ ਇਹਨਾਂ ਨੂੰ ਐਵੇਂ
ਮਰਜ਼ੀ ਤੁਹਾਡੀ ਏ।
ਉਹਨਾਂ ਨੂੰ ਭਟੂਰੇ ਖਵਾਉਣ ਆਏ ਆ ਪਹਾੜਗੰਜ ਵਾਲਿਆਂ ਦੇ ਛੋਲੇ ਭਟੂਰੇ। ਹੁਣ ਵੜਦੇ ਜਾਂਦੇ ਹੌਲੀ ਹੌਲੀ ਅੰਦਰ ਤੇ ਆਪਾਂ ਵੀ ਚੱਲੇ ਆ। ਆ ਵੇਖ ਲਓ ਭਰਾਵਾ, ਗੁਰਦੁਆਰੇ ਨਹੀਂ ਇਹਨਾਂ ਲੰਗਰ ਖਵਾਇਆ, ਐਵੇਂ ਬਦਨਾਮ ਕਰੀ ਜਾਂਦੇ ਕਰੀ ਜਾਣ। ਹੁਣ ਵੇਖ ਲਓ ਭਟੂਰੇ ਖਵਾਏ ਆ। ਉਹ ਗੁਰਦੁਆਰੇ ਦਾ ਤਾਂ ਐਵੇਂ ਲਾਹੌਰ ਲਾਈ ਜਾਂਦੇ ਸੀ। ਹੁਣ ਜਾਵਾਂਗੇ ਪਰ ਮੱਸਿਆ ਦੇ ਮੱਥਾ ਟੇਕ ਕੇ ਆਵਾਂਗੇ। ਫੜੋ ਜੀ। ਹੁਣ ਪਕੌੜੇ ਕਹਿੰਦਾ ਖਾਣੇ ਆ। ਇਹ ਕੋਈ ਨਾ ਕੋਈ ਖਾਂਦਾ ਹੀ ਰਹਿੰਦਾ, ਵਿਗੜਿਆ ਮੇਰਾ ਸਾਂਢੂ ਆ।
ਬਹੁਤ ਸਵਾਦ ਹੈ, ਬਹੁਤ ਸਵਾਦ,
ਹੈਂ ਪੂਰੀ
ਕਰਾਰੀ ਹੈ।
ਮੈਂ ਐਵੇਂ ਰਹਿ ਗਿਆ।
ਚੱਲ ਚਲਾ
ਤੇ ਹੋਰ
ਹੈਂ,
ਲਾ।
ਪਿੱਛੇ ਹੀ ਬਣਾਓ ਨਾ।
ਆ ਪਿੱਛੇ ਵੀ ਖਾਣ ਡਈਆਂ ਮਿਰਚਾਂ, ਇਹ ਤਾਂ ਦੀਆਂ ਚਲਾ ਲਾ। ਇਹ ਪਨੀਰ ਵਾਲੀਆਂ ਜਿਹੜੀਆਂ ਮਿਰਚਾਂ ਇਹਨਾਂ ਨੂੰ ਲੰਘਣ ਡਈਆਂ ਨਾ।
ਵੀ ਯਾਰ ਕਾਹਦਾ ਇਹ ਘੁੰਮਣ ਆਈ ਆ ਤੇ ਖਾਣ ਪੀਣ ਆਈਆਂ। ਕਾਲੂ, ਤੂੰ ਮੇਰਾ ਵੀਰ ਲੈ ਜਾ ਮਗਰੋਂ।
ਹੂੰ। ਇੱਥੇ ਕਿੱਥੇ ਹੀ ਆ?
ਉਹ ਨਹੀਂ ਆ, ਮਗਰ ਹੀ ਆ ਸੀਟ, ਮਗਰੋਂ ਇਧਰੋਂ ਗਿਆ ਏ ਵੀ ਤੂੰ ਮੇਰਾ ਵੀਰ।
ਬੱਸ ਸਟੈਂਡ ਆ ਗਿਆ ਏ।
ਹਾਂ, ਉਹ ਖੜ ਜਾ, ਉਹ ਅੱਗੇ ਲਾਉਣੇ ਆ।
ਬਾਹਰ ਰੋਕੋ ਫਿਰ, ਰੋਕੋ ਇੱਥੇ, ਰੋਕੋ ਇੱਥੇ ਹੈਗਾ। ਆ ਚੱਕੋ ਥੈਲਾ।
ਮਗਰ ਗੱਡੀ ਆਉਂਦੀ ਪਈ ਨਾ, ਸਾਈਡ ਤੇ ਕਰਕੇ ਪੁੱਤਰ।
ਮੈਂ ਮਾਸੜ ਦੀ ਗੱਲ ਗੁੱਸਾ ਨਾ ਕਰੀ। ਮਾਸੜ ਮਾਸੜ ਵੀਡੀਓ ਬਣਾਉਣ ਚ ਐਵੇਂ ਕਰਦਾ।
ਉਹ ਮੈਂ ਨਹੀਂ ਕਰਦਾ ਗੁਰਦਾਨ।
ਮਾਸੜ ਇਹ ਜਾਈ ਆ।
ਹਾਂ।
ਉਹ ਸਾਡੇ ਸਾਡੇ ਤੋਂ ਐ ਵਾਧੂ ਕੀਤਾ।
ਚੱਲ ਲੈ ਮਗਰੋਂ ਲੈ, ਕੱਲ ਲੈ ਜਾ ਮਗਰੋਂ।
ਅੱਛਾ।
ਓਏ ਮਜ਼ਾਕ ਮਜ਼ਾਕ।
ਆ ਜਾਂਦਾ ਈ, ਆ ਜਾਂਦਾ ਈ। ਬੋਤਲਾਂ ਦਾ ਪਾਣੀ ਦੀ ਲੈ ਲਾ, ਅਸੀਂ ਨਵੀਂ ਲੈ ਲਾਂਗੇ।
ਰੱਖ ਲੈ, ਤੂੰ ਰੱਖ ਲੈ।
ਆ ਗਿਆ ਨਾਨਕਸਰ ਗੁਰਦੁਆਰੇ ਮੱਥਾ ਟੇਕਣ, ਨਾਲ ਹੀ ਰਿਸ਼ਤੇਦਾਰਾਂ ਨੂੰ ਲੈ ਆ ਮੱਥਾ ਟਿਕਾਉਣ।
ਚਲੋ ਠੀਕ ਹੈ, ਤੁਹਾਨੂੰ ਫੋਨ ਕਰਦਾ।
ਹੁਣ ਮੱਥਾ ਟੇਕ ਕੇ ਫਿਰ ਕੁਝ ਖਾਂਦੇ ਪੀਂਦੇ ਆ ਤੇ ਜਾਂ ਘਰਾਂ ਨੂੰ ਜਾਂਦੇ ਆ।
ਠੀਕ, ਫੋਨ ਕਰਦਾ, ਫੋਨ ਕਰਦਾ ਬੇਟੇ ਨੂੰ ਪੁੱਛ ਕੇ ਤੁਹਾਨੂੰ ਫੋਨ ਕਰ।
ਸੰਗਤ ਵਧੀਆ, ਧੁੱਪ ਸੇਕ ਰਹੀ ਆ। ਵੇਖੋ ਬੀਬੀਆਂ ਵਿਚਾਰੀਆਂ ਬੈਠੀਆਂ, ਭੈਣਾਂ ਧੁੱਪ ਸੇਕਣ ਡਈਆਂ। ਗੁਰੂ ਘਰੋਂ ਪ੍ਰਸ਼ਾਦਾ ਪਾਣੀ ਛਕ ਲਿਆ, ਹੁਣ ਆਪਾਂ ਰਵਾਨਗੀ ਪਾ ਦੇਣੀ ਘਰਾਂ ਨੂੰ। ਚੱਲੇ ਆ ਇਹਨਾਂ ਨੂੰ ਚੜਾਉਣ ਟ੍ਰੇਨ ਤੇ, ਇਹ ਨਹੀਂ ਰਹਿੰਦੇ। ਠੀਕ ਆ,
ਨਹੀਂ ਭਾਈ, ਆਵਾਂਗੇ ਬਾਅਦ ਚ ਅਸੀਂ।
ਬਾਅਦ ਚ ਇਹਨਾਂ ਕਿੱਥੇ ਆਉਣਾ ਹੈ।
ਤੁਸੀਂ ਬਸੰਤ ਤੇ ਆਏ ਸਾਡੇ।
ਨਾਲੇ ਨਾਲੇ ਇਹਨਾਂ ਨੇ ਮੈਨੂੰ ਕਿਹਾ ਸੀ ਵੀ ਅਸੀਂ ਰਵਾਂਗੇ, ਤੇ ਹੁਣ ਮੈਂ ਟ੍ਰੇਨ ਚੜਾਉਣ ਚੱਲਿਆ। ਹੈਂ, ਭੈਣ ਕੋਲੇ ਆਈ ਆ,
ਭੈਣ ਨੇ ਕਰਤਾ,
ਭੈਣ ਨੇ ਮਾਂ ਭਜਾ ਜਾਓ।
ਕਹਿੰਦੀ ਜਾਓ,
ਨਹੀਂ ਯਾਰ, ਭੈਣ ਨੂੰ ਬਦਨਾਮ ਨਾ ਕਰੋ ਭੈਣ ਨੂੰ।
ਅਸੀਂ ਰਹਿਣ ਆਏ ਸੀ।
ਨਹੀਂ ਕਹਿੰਦੀ ਪਈ ਰਹਿ ਪਾਇਆ।
ਨਹੀਂ ਨਹੀਂ, ਉਹ ਤਾਂ ਕਹਿੰਦੇ ਰਹਿ ਬਹੁਤ, ਪਰ ਸਾਨੂੰ ਭਾਈ ਉਹਦਾ ਕੀ ਚੱਕਰ ਹੈ, ਤੁਹਾਨੂੰ ਪਤਾ ਬੱਚੇ ਦੋ ਬਾਹਰ ਨੇ ਉੱਧਰ,
ਹਾਂ ਹਾਂ,
ਅੱਛਾ, ਉਹ ਉੱਥੇ ਹੁੰਦੇ ਨਾ, ਫਿਰ ਕੋਈ ਟੈਨਸ਼ਨ ਨਹੀਂ ਸੀ।
ਫਿਰ ਟੈਨਸ਼ਨ ਨਹੀਂ ਸੀ। ਇਕੱਲਾ ਹੈਗਾ ਮੁੰਡਾ ਛੋਟੇ ਵਾਲਾ,
ਸਹੀ ਗੱਲ।
ਹੁਣ ਅੱਜ ਸਾਨੂੰ ਪ- ਮੈਨੂੰ ਤਾਂ ਪਤਾ ਹੀ ਨਹੀਂ ਸੀ ਅੱਜ ਮੱਸਿਆ, ਫਿਰ ਮੈਂ ਆਉਣਾ ਵੀ ਨਹੀਂ ਸੀਗਾ।
ਉਹ ਫਿਰ ਅੱਜ।
ਚੱਲ
ਹਾਂ, ਮੈਂ ਦੱਸਿਆ ਸੀ ਅੱਜ ਸੀ ਮੱਸਿਆ।
ਮੱਸਿਆ ਮੱਸਿਆ ਫੇਰ ਨਹੀਂ ਆਉਣਾ ਜੀ ਤੁਸੀਂ, ਮੱਸਿਆ ਤੇ ਕਰਦੇ ਜੇ।
ਨਾ।
ਉਹ ਕੱਟੋ ਤੋਂ ਬਾਹਰ ਹੋਵੇ ਭਾਈ ਨੂੰ।
ਢੁੱਲ ਨਹੀਂ ਫੜ ਲੋ ਆ, ਭਾਰਾ ਭਾਰਾ ਸਮਾਨ ਭਾਰੇ ਬੰਦੇ ਫੜਨਗੇ।
ਟਿਕਟ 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 ਇੱਧਰ ਆ ਜਾ।
ਟਿਕਟ ਇਧਰੋਂ ਆ ਜਾਓ, ਐ ਨੂੰ ਐ ਨੂੰ ਚੱਲੋ।
ਆ ਫੜ ਫਿਰ, ਇਹ ਫੜ ਲੈ।
ਉੱਥੇ ਆ ਜਾ ਫਿਰ, ਰੱਖ ਦੇ।
ਚਲੋ ਚਲੋ ਚਲੋ, ਛੇਤੀ ਕਰੋ, ਤੁਹਾਨੂੰ ਮਗਰੋਂ ਲਾਈਏ ਦਵਾ ਦਵ।
ਇੱਥੇ ਰੱਖ ਲੈ, ਇੱਥੇ ਇੱਥੇ।
ਉਹ ਹੁਣ ਪੂਰਾ ਸਿਰੇ ਰੱਖੂਗੀ ਅੱਗੇ ਜਾ ਕੇ। ਜਾਓ ਜਾਓ ਜਾਓ, ਪਿੱਛਾ ਪਾਉਂਗੇ ਨਾ ਵੇਖਿਆ ਜੇ, ਮੈਂ ਚੜਾ ਕੇ ਜਾਊਂਗਾ।
ਠੀਕ ਹੈ ਜਨਾਬ, ਆਇਓ, ਟਿਕਟ ਲੈ ਆਈਏ।
ਹੈਂ, ਟਿਕਟ ਨਹੀਂ ਲੈਣੀ, ਟਿਕਟ ਤੂੰ ਆਪੇ ਲੈ ਆ।
ਆ ਜਾਓ, ਚਲੋ ਲੈ ਤਾਂ ਮੈਂ ਆਪੇ ਲਾਂਗਾ, ਨਾਲ ਤਾਂ ਆ ਜਾਓ।
ਨਹੀਂ, ਤੂੰ ਉੱਥੇ ਮੇਰੇ ਪੈਸੇ ਲਵਾ ਦੇਗਾ।
ਪੈਸੇ ਤਾਂ ਮੇਰੇ ਜਿੱਥੇ ਲੱਗਣੇ ਲਾ ਹੀ ਦੇਣੇ ਆਪਾਂ, ਜਿੱਥੇ ਲੱਗਣੇ ਲਾ ਹੀ ਦੇਣੇ।
ਹਾਂ, ਮੈਂ ਨਹੀਂ ਯਾਰ ਲਾਉਣੇ ਹੁਣ।
ਠੀਕ ਹੈ ਜਨਾਬ, ਠੀਕ ਹੈ।
ਹੈਂ, ਨਹੀਂ ਯਾਰ, ਟਿਕਟ ਲੈ ਦਿੰਨੇ ਸਾਂਡੂ, ਇਹ ਕਿਹੜੀ ਗੱਲ।
ਨਾ ਨਹੀਂ, ਟਿਕਟ ਤਾਂ ਖੁੱਲੇ ਹੈਗੇ ਵਿੱਚ।
ਤੁਹਾਨੂੰ ਮਾਲ ਗੱਡੀ ਤੇ ਚੜਾ ਦਈਏ, ਇਹ ਕਰਾਸ ਪਏਗਾ ਇੱਥੇ, ਹਨਾ?
ਹਾਂ, ਬਠਿੰਡੇ ਪਤਾ ਕਿਹੜੀ ਜਾਂਦੀਆਂ ਨੇ?
ਹਾਂ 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 ਹਾਂ
ਸੱਤ ਪੱਚੀ ਸਵੇਰੇ, ਫਿਰ ਨੌ ਚਾਲੀ, ਫਿਰ ਗਿਆਰਾਂ ਵੀਹ, ਫਿਰ ਬਾਰਾਂ ਵਜੇ,
ਉਧਰੋਂ ਜਾ।
ਹਾਂ
ਫਿਰ ਪੰਜ ਪੱਚੀ ਤੇ ਜਿਹੜੀ ਅਸੀਂ ਆਏ ਸੀ, ਫਿਰ ਰਾਤੀ ਨੌ ਪੰਜ ਤੇ।
ਹਾਂ। ਲਓ ਜੀ, ਮਾਲ ਗੱਡੀ ਆ ਗਈ।
ਇਹਦਾ ਇੱਥੇ ਪਏਗਾ ਕਰਾਸ, ਇੱਧਰ ਆਊਗੀ। ਇਹਨਾਂ ਨੂੰ ਹੁਣ ਚੜਾ ਕੇ ਆਪਾਂ ਚੱਲੇ ਆ, ਇਹ ਆਪੇ ਚੜ੍ਹਦੇ ਰਹਿਣਗੇ। ਪ੍ਰਾਹੁਣਿਆਂ ਨੂੰ ਛੱਡ ਕੇ ਤੇ ਘਰੇ ਗਏ ਆ ਪਹੁੰਚ ਹੈਂ, ਤੇ ਹੁਣ ਆਪਾਂ ਪਾਉਣੇ ਆ ਪੱਠੇ। ਲਓ ਜੀ, ਪ੍ਰਾਹੁਣੇ ਪ੍ਰਾਹੁਣੇ ਛੱਡ ਕੇ ਤੇ ਆ ਗਏ ਅਸੀਂ ਮਿੱਟੀ ਭਰ ਕੇ, ਤੇ ਡੰਗਰਾਂ ਥੱਲੇ ਇੱਟਾਂ ਨੀਵੀਆਂ ਸੀ, ਉੱਥੇ ਪਾਉਣ ਲੱਗੇ ਆ ਮਿੱਟੀ। ਲੈ ਚੱਲੀਏ, ਭਰ ਕੇ ਆ ਜਾ। ਆ ਵੇ ਇੱਥੇ ਨਾ, ਇੱਥੇ ਇੱਟਾਂ ਹੀ ਨੀਵੀਆਂ, ਇਹਨੂੰ ਉੱਚਾ ਕਰਨਾ। ਇੱਥੇ ਪਾਣੀ ਗੰਦਾ ਠਹਿਰ ਜਾਂਦਾ। ਹੌਲੀ ਹੌਲੀ ਢਾਹ ਕੇ ਨਾ ਸਾਰਾ ਉੱਚਾ ਕਰ ਦੇਣਾ ਨਹੀਂ ਆਪਾਂ। ਘਰੇ ਇੱਟਾਂ ਉੱਟਾਂ ਲਾ ਕੇ ਇਹਦੇ ਹੁਣ ਲੱਗੇ ਖੜੇ ਆ ਪੱਠੇ ਕੁਤਰਨ ਮੱਕੀ ਆ ਕਰਕੇ। ਆ ਕਰਨ ਆ ਗਿਆ ਜਿੰਮ ਚੋਂ, ਹੁਣ ਇਹ ਕਰੇਗਾ ਸਾਰੇ ਕੰਮ ਧੰਦੇ। ਇੱਥੇ ਬਲੌਗ the and ਕੀਤਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਲਾਈਕ, ਕਮੈਂਟ, ਸ਼ੇਅਰ ਕਰ ਦਿਆ ਜੇ, ਕਿਉਂਕਿ ਸੂਰਜ ਦੇਵਤਾ ਵੀ ਛਿਪ ਗਏ ਆ, ਲਾਈਟਾਂ ਜਗ ਪਈਆਂ ਐ। ਜੋ ਵੀ ਅੱਜ ਦਾ ਸਾਰਾ ਦਿਨ ਦਾ ਕਾਰੋਬਾਰ ਤੁਹਾਡੇ ਨਾਲ ਸ਼ੇਅਰ ਕੀਤਾ ਹੈ, ਜੇ ਚੰਗਾ ਲੱਗੇ ਲਾਈਕ ਤੇ ਕਮੈਂਟ ਕਰਿਆ ਜੇ। ਅੱਗੇ ਤੋਂ ਸਾਨੂੰ ਸੁਝਾਅ।